ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਕਹਾਣੀਆਂ ਜੇਕੇ ਚੈਨਲ ਤੇ। ਸਿਮਰਨ ਨਾਂ ਦੀ ਇੱਕ ਕੁੜੀ ਸੀ। ਪਲੱਸ ਟੂ ਤੋਂ ਬਾਅਦ ਉਹ ਆਪਣੇ ਬਾਪੂ ਨੂੰ ਕਹਿੰਦੀ ਹੈ ਕਿ ਮੈਂ ਕੈਨੇਡਾ ਜਾਣਾ ਚਾਹੁੰਦੀ ਹਾਂ, ਤੁਸੀਂ ਮੈਨੂੰ ਬਾਹਰ ਭੇਜ ਦਿਓ। ਉਸਦਾ ਬਾਪੂ ਮੰਨ ਜਾਂਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਸਾਰੀ ਉਮਰ ਖੇਤੀ ਕਰਦੇ ਕਰਦੇ ਅੱਧੀ ਜ਼ਿੰਦਗੀ ਲੰਘ ਗਈ, ਹੁਣ ਜੇ ਧੀ ਬਾਹਰ ਜਾਵੇਗੀ ਤਾਂ ਘਰ ਦੇ ਹਾਲਾਤ ਸੁਧਰਨਗੇ, ਪੈਸੇ ਆਉਣਗੇ ਤੇ ਘਰ-ਬਾਰ ਬਣ ਜੂ, ਛੋਟਾ ਪੁੱਤ ਵੀ ਸਮੇਂ ਦੇ ਨਾਲ ਸੈੱਟ ਹੋ ਜੂ। ਸਿਮਰਨ ਆਈਲਟਸ ਲਈ ਇੰਗਲਿਸ਼ ਸਪੀਕਿੰਗ ਕਰਦੀ ਹੈ, ਫਿਰ ਪੇਪਰ ਦਿੰਦੀ ਹੈ। ਘਰ ਆ ਕੇ ਕਹਿੰਦੀ ਹੈ ਕਿ ਮੈਨੂੰ ਫੋਨ ਚਾਹੀਦਾ, ਨੋਟਿਸ ਆਉਂਦੇ ਨੇ। ਬਾਪੂ ਫੋਨ ਖਰੀਦ ਦਿੰਦਾ। ਫੋਨ 'ਤੇ ਉਹ ਆਪਣੀ ਇੱਕ I D ਬਣਾ ਲੈਂਦੀ ਹੈ। ਨਾਲ ਆਈਲਟਸ ਕਰਦੇ ਕੁਝ ਮੁੰਡਿਆਂ ਨਾਲ ਗੱਲਾਂ ਕਰਦੀ। ਇੱਕ ਨੇੜਲੇ ਪਿੰਡ ਦੇ ਮੁੰਡੇ ਦੀ ਰਿਕੁਐਸਟ ਆਉਂਦੀ ਹੈ, ਉਹ ਐਕਸੈਪਟ ਕਰ ਲੈਂਦੀ। ਹੌਲੀ ਹੌਲੀ ਗੱਲਾਂ ਹੁੰਦੀਆਂ ਹਨ, ਗੱਲਾਂ ਪਿਆਰ 'ਚ ਬਦਲ ਜਾਂਦੀਆਂ ਹਨ। ਮਾਪਿਆਂ ਨੂੰ ਕੁਝ ਪਤਾ ਨਹੀਂ ਹੁੰਦਾ। ਹੌਲੀ ਹੌਲੀ ਦੋਵੇਂ ਮਿਲਣ ਲੱਗ ਪੈਂਦੇ ਹਨ। ਫਿਰ ਸਿਮਰਨ ਕਹਿੰਦੀ ਹੈ ਕਿ ਮੈਂ ਆਈਲਟਸ ਦਾ ਐਗਜ਼ਾਮ ਦੇਣਾ ਹੈ, ਬਾਹਰ ਜਾਣਾ ਹੈ। ਮੁੰਡਾ ਗਰੀਬ ਘਰ ਦਾ ਹੁੰਦਾ ਹੈ। ਉਹ ਕਹਿੰਦਾ, ਮੈਂ ਤੈਨੂੰ ਬਾਹਰ ਨਹੀਂ ਭੇਜ ਸਕਦਾ, ਮੇਰੇ ਕੋਲ ਪੈਸੇ ਨਹੀਂ। ਸਿਮਰਨ ਕਹਿੰਦੀ, ਮੈਂ ਕਿੱਥੇ ਕਿਹਾ ਤੈਨੂੰ ਪੈਸੇ ਲਿਆਉਣ ਲਈ, ਸਾਰਾ ਖਰਚਾ ਮੇਰਾ ਪਿਓ ਕਰੇਗਾ। ਮੁੰਡਾ ਕਹਿੰਦਾ, ਜੇ ਉੱਥੇ ਜਾ ਕੇ ਤੂੰ ਮੈਨੂੰ ਭੁੱਲ ਗਈ? ਸਿਮਰਨ ਕਹਿੰਦੀ, ਨਹੀਂ, ਮੈਂ ਨਹੀਂ ਭੁੱਲਾਂਗੀ, ਇਹ ਮੇਰਾ ਵਾਅਦਾ। ਸਿਮਰਨ ਦਾ ਪੇਪਰ ਕਲੀਅਰ ਹੋ ਜਾਂਦਾ, ਵੀਜ਼ਾ ਆ ਜਾਂਦਾ ਤੇ ਉਹ ਬਾਹਰ ਚਲੀ ਜਾਂਦੀ। ਉੱਥੇ ਜਾ ਕੇ ਮਾਪਿਆਂ ਤੋਂ ਲੁੱਕ ਕੇ ਮੁੰਡੇ ਨਾਲ ਗੱਲਾਂ ਕਰਦੀ ਰਹਿੰਦੀ। ਕੈਨੇਡਾ ਵਿੱਚ ਉਸਦਾ ਇੱਕ ਸਮੈਸਟਰ ਕਲੀਅਰ ਹੋ ਜਾਂਦਾ। ਫਿਰ ਮੁੰਡਾ ਕਹਿੰਦਾ, ਹੁਣ ਤੂੰ ਆ ਕੇ ਵਿਆਹ ਕਰ ਲੈ। ਸਿਮਰਨ ਕਹਿੰਦੀ, ਹਾਲੇ ਨਹੀਂ ਆ ਸਕਦੀ। ਮੁੰਡਾ ਮਨਾਉਂਦਾ ਹੈ ਕਿ ਘਰ ਵਾਲਿਆਂ ਤੋਂ ਲੁੱਕ ਕੇ ਆ, ਜੋਬ ਕਰਕੇ ਟਿਕਟ ਦੇ ਪੈਸੇ ਇਕੱਠੇ ਕਰ ਲੈ। ਸਿਮਰਨ ਮੰਨ ਜਾਂਦੀ। ਪੈਸੇ ਇਕੱਠੇ ਕਰਕੇ ਟਿਕਟ ਕਰਵਾ ਲੈਂਦੀ ਤੇ ਮਾਪਿਆਂ ਚੋਰੀ ਇੰਡੀਆ ਆ ਕੇ ਵਿਆਹ ਕਰ ਲੈਂਦੀ। ਇੱਕ ਹਫ਼ਤਾ ਰਹਿ ਕੇ ਵਾਪਸ ਚਲੇ ਜਾਂਦੀ। ਉੱਥੇ ਜਾ ਕੇ ਮੁੰਡੇ ਸਾਰੇ ਕਾਗਜ਼ ਲਾ ਦਿੰਦੀ, ਕਿਉਂਕਿ ਉਹ ਮੈਰਿਜ ਸਰਟੀਫਿਕੇਟ ਨਾਲ ਲੈ ਗਈ ਸੀ ਤੇ ਛੇ ਮਹੀਨੇ ਦੇ ਅੰਦਰ ਅੰਦਰ ਉਸ ਦਾ ਵੀਜ਼ਾ ਵੀ ਆ ਜਾਂਦਾ। ਮੁੰਡਾ ਵੀ ਕੈਨੇਡਾ ਆ ਜਾਂਦਾ। ਦੋਵੇਂ ਮਿਲ ਕੇ ਮਿਹਨਤ ਕਰਦੇ ਨੇ। ਸਿਮਰਨ ਪੜ੍ਹਾਈ ਕਰਦੀ ਰਹਿੰਦੀ ਹੈ, ਮੁੰਡਾ ਜੋਬ ਕਰਦਾ ਹੁੰਦਾ। ਫਿਰ ਉਸਨੂੰ ਵਰਕ ਪਰਮਿਟ ਮਿਲ ਜਾਂਦਾ। ਸਿਮਰਨ ਦਾ ਬਾਪੂ ਕਹਿੰਦਾ, ਪੁੱਤ ਪੈਸੇ ਭੇਜ ਦੇ। ਸਿਮਰਨ ਕਹਿੰਦੀ, ਮੈਨੂੰ ਜੋਬ ਨਹੀਂ ਮਿਲੀ। ਪਹਿਲਾਂ ਉਹ ਕਰੋਨਾ ਦਾ ਬਹਾਨਾ ਲਾ ਦਿੰਦੀ, ਲੋਕ ਘਰ ਆ ਕੇ ਪੈਸੇ ਮੰਗਦੇ ਨੇ, ਪਰ ਉਹ ਪਰਵਾਹ ਨਹੀਂ ਕਰਦੀ। ਇੱਕ ਪਿਤਾ ਜਿਸ ਨੇ ਆਪਣਾ ਸਭ ਕੁਝ ਵੇਚ ਕੇ ਧੀ 'ਤੇ ਪੈਸਾ ਲਾਇਆ, ਵਿਸ਼ਵਾਸ ਕੀਤਾ, ਉਸਨੇ ਦੋ ਦਿਨ ਦੇ ਪਿਆਰ ਲਈ ਆਪਣੇ ਮਾਪਿਆਂ ਨੂੰ ਧੋਖਾ ਦਿੱਤਾ। ਹੁਣ ਸਿਮਰਨ ਦਾ ਦੂਜਾ ਸਮੈਸਟਰ ਵੀ ਕਲੀਅਰ ਹੋ ਜਾਂਦਾ, ਵਰਕ ਪਰਮਿਟ ਵੀ ਮਿਲ ਜਾਂਦਾ। ਮੁੰਡਾ ਜਿਸ ਨਾਲ ਉਸਨੇ ਚੋਰੀ ਵਿਆਹ ਕਰ ਲਿਆ ਕੀਤਾ ਸੀ, ਉਹ ਕਹਿੰਦਾ, ਹੁਣ ਮੈਨੂੰ ਪੀ ਆਰ ਲਈ ਲਗਾ। ਸਿਮਰਨ ਕਹਿੰਦੀ, ਹਾਲੇ ਬਾਅਦ ਵਿੱਚ ਲਗਾਵਾਂਗੇ, ਪਹਿਲਾਂ ਥੋੜ੍ਹੀ ਜੋਬ ਕਰ ਲਈਏ, ਪੈਸੇ ਇਕੱਠੇ ਕਰ ਲਈਏ। ਉਸਦੀ ਸਹੇਲੀ ਜੋ ਪੀ ਆਰ ਹੁੰਦੀ ਹੈ, ਉਹਨਾਂ ਦੇ ਘਰ ਆਉਂਦੀ ਜਾਂਦੀ ਰਹਿੰਦੀ ਹੈ। ਮੁੰਡਾ ਉਸ ਸਹੇਲੀ ਨੂੰ ਪੀ ਆਰ ਦੇ ਚੱਕਰ 'ਚ ਆਪਣੇ ਪਿਆਰ 'ਚ ਫਸਾ ਲੈਂਦਾ। ਉਹ ਸੋਚਦਾ ਕਿ ਸਿਮਰਨ ਨੂੰ ਪੀ ਆਰ ਲੱਗਣ ਵਿੱਚ ਟਾਈਮ ਲੱਗੇਗਾ, ਪਰ ਇਸ ਦੀ ਸਹੇਲੀ ਨਾਲ ਜਲਦੀ ਹੋ ਜਾਵੇਗੀ। ਫਿਰ ਉਹ ਸਿਮਰਨ ਤੋਂ ਤਲਾਕ ਮੰਗਦਾ ਹੈ। ਸਿਮਰਨ ਕਹਿੰਦੀ, ਮੈਂ ਤੇਰੇ ਕਰਕੇ ਅਪ ਤੇ ਆਪਣੇ ਮਾਪੇ ਛੱਡੇ, ਤੇਰੇ ਨਾਲ ਚੋਰੀ ਵਿਆਹ ਕਰਾਇਆ, ਮੈਂ ਨਹੀਂ ਦੇਣਾ ਤਲਾਕ। ਵਿੱਚੇ ਆ ਕੇ ਉਸ ਤੋਂ ਸਾਈਨ ਕਰਵਾ ਲੈਂਦਾ, ਅਲੱਗ ਹੋ ਜਾਂਦਾ। ਪਰ ਸਿਮਰਨ ਪਰੇਸ਼ਾਨ ਹੋ ਜਾਂਦੀ, ਉਸਨੂੰ ਵਰਕ ਪਰਮਿਟ ਨਹੀਂ ਮਿਲਦਾ। ਫਿਰ ਉਸਨੂੰ ਆਪਣੀ ਸਹੇਲੀ ਤੋਂ ਪਤਾ ਲੱਗਦਾ ਕਿ ਮੁੰਡਾ ਇੰਡੀਆ ਆ ਗਿਆ। ਸਿਮਰਨ ਵੀ ਇੰਡੀਆ ਆ ਜਾਂਦੀ। ਉਸਨੂੰ ਮੁੰਡੇ ਦੇ ਘਰ ਦਾ ਐਡਰੈਸ ਪਤਾ ਹੁੰਦਾ, ਜਾ ਕੇ ਉਸਦੇ ਘਰ ਜਾਂਦੀ। ਉਹ ਉਸ ਨੂੰ ਰੱਖਦਾ ਨਹੀਂ। ਸਿਮਰਨ ਆਪਣੇ ਘਰ ਜਾਂਦੀ ਅਤੇ ਆਪਣੇ ਬਾਪੂ ਨੂੰ ਸਾਰੀ ਗੱਲ ਦੱਸਦੀ ਕਿ ਮੈਂ ਤੁਹਾਡੇ ਤੋਂ ਚੋਰੀ ਵਿਆਹ ਕੀਤਾ ਸੀ, ਉਸਨੇ ਮੈਨੂੰ ਧੋਖਾ ਦਿੱਤਾ। ਬਾਪੂ ਵੀ ਕਹਿੰਦਾ, ਤੂੰ ਘਰ ਨਾ ਵੜੀਂ। ਕੋਈ ਵੀ ਰਿਸ਼ਤੇਦਾਰ ਉਸਨੂੰ ਨਹੀਂ ਰੱਖਦਾ। ਹਰ ਕੋਈ ਕਹਿੰਦਾ, ਜੋ ਆਪਣੇ ਮਾਪਿਆਂ ਦੀ ਨਹੀਂ ਹੋ ਸਕੀ, ਉਹ ਕਿਸੇ ਦੀ ਨਹੀਂ ਹੋ ਸਕਦੀ। ਫਿਰ ਸਿਮਰਨ ਆਪਣੀ ਸਹੇਲੀ ਨੂੰ ਸਾਰੀ ਗੱਲ ਦੱਸਦੀ, ਉਹ ਉਸਨੂੰ ਆਪਣੇ ਕੋਲ ਰੱਖਦੀ ਹੈ। ਮੀਡੀਆ ਦੇ ਸਾਹਮਣੇ ਆ ਕੇ ਸਿਮਰਨ ਮੁੰਡੇ ਧੋਖੇ ਦੀ ਸਾਰੀ ਕਹਾਣੀ ਦੱਸਦੀ ਹੈ, ਪਰ ਕੁਝ ਨਹੀਂ ਬਣਦਾ। ਅੰਤ ਵਿੱਚ ਸਿਰਫ ਪਛਤਾਵਾ ਹੀ ਰਹਿ ਜਾਂਦਾ ਹੈ। ਇਹ ਕਹਾਣੀ ਸਿਖਾਉਂਦੀ ਕਿ ਮਾਪਿਆਂ ਦਾ ਵਿਸ਼ਵਾਸ ਕਦੇ ਨਾ ਤੋੜੋ, ਕਿਉਂਕਿ ਜਿਹੜਾ ਆਪਣੇ ਨਾਲ ਧੋਖਾ ਕਰਦਾ ਹੈ, ਉਹ ਜ਼ਿੰਦਗੀ ਭਰ ਪਛਤਾਉਂਦਾ ਹੈ। Please subscribe our kahaniyan J K channel and comment, like, share ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਦੱਸਿਆ ਕਰੋ ਤੁਹਾਨੂੰ ਸਟੋਰੀ ਕਿਵੇਂ ਦੀ ਲੱਗੀ। ਧੰਨਵਾਦ।